ਕੀ ਤੁਸੀਂ ਵੀ ਅਜਿਹੀ ਸਕੀਮ ਲੱਭ ਰਹੇ ਹੋ ਜਿਸ ਦੇ ਵਿੱਚ ਤੁਹਾਡਾ ਪੈਸਾ ਵੀ ਸੁਰੱਖਿਅਤ ਰਹੇ ਤੇ ਹਰ ਮਹੀਨੇ ਪੱਕੀ ਆਮਦਨ ਵੀ ਆਵੇ? ਜੇ ਹਾਂ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੋਸਟ ਆਫਿਸ ਦੀ Monthly income scheme ਬਾਰੇ, ਜਿਸ ਦੇ ਵਿੱਚ ਸਰਕਾਰ ਦੀ ਗਾਰੰਟੀ ਨਾਲ ਹਰ ਮਹੀਨੇ ਇੰਟਰਸਟ ਮਿਲਦਾ ਹੈ। Post office M I S scheme ਦਾ ਨਾਮ ਹੈ। ਕੀ ਇਹ ਸਕੀਮ, ਆਓ ਜਾਣਦੇ ਹਾਂ। ਭਾਰਤ ਸਰਕਾਰ ਦੇ ਮਿਨਿਸਟਰੀ ਆਫ ਫਾਈਨਾਂਸ ਦੁਆਰਾ ਮਨਜ਼ੂਰਸ਼ੁਦਾ ਯੋਜਨਾ ਹੈ। ਇਸ ਦੇ ਵਿੱਚ ਤੁਸੀਂ ਇੱਕ ਵਾਰ ਰਕਮ ਜਮ੍ਹਾਂ ਕਰਦੇ ਹੋ, ਤੁਹਾਨੂੰ ਹਰ ਮਹੀਨੇ ਫਿਕਸ ਵਿਆਜ ਮਿਲਦਾ ਹੈ। ਇਹ ਸਕੀਮ ਖਾਸ ਕਰਕੇ ਸੀਨੀਅਰ ਸਿਟੀਜ਼ਨ ਲਈ, ਘਰੇਲੂ ਮਹਿਲਾਵਾਂ ਲਈ, ਰਿਟਾਇਰ ਹੋਏ ਲੋਕਾਂ ਲਈ ਹੈ। ਵਿਆਜ ਦਰ ਜਾਣ ਲਓ। ਪੰਜ ਸਾਲ ਦੀ ਮਿਆਦ ਲਈ ਲਗਭਗ ਛੇ ਪੁਆਇੰਟ ਛੇ ਤੋਂ ਲੈ ਕੇ ਸੱਤ ਪੁਆਇੰਟ ਛੇ ਪਰਸੈਂਟ ਤੱਕ ਵਿਆਜ ਜਿਹੜਾ ਉਹ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਉਦਾਹਰਣ ਹੈ, ਜੇ ਤੁਸੀਂ ਇੱਕ ਲੱਖ ਰੁਪਈਆ ਲਗਾਉਂਦੇ ਹੋ ਤਾਂ ਤੁਹਾਨੂੰ ਲਗਭਗ ਪੰਜ ਸੌ ਪੰਜਾਹ ਰੁਪਏ ਹਰ ਮਹੀਨੇ ਮਿਲ ਸਕਦਾ ਹੈ ਛੇ ਪੁਆਇੰਟ ਛੇ ਪਰਸੈਂਟ ਦੇ ਹਿਸਾਬ ਨਾਲ। ਮੈਚੁਰਿਟੀ ਪੀਰੀਅਡ ਹੈ ਜਿਹੜਾ, ਇਹਦਾ ਕੁੱਲ ਮਿਆਦ ਹੈ ਪੰਜ ਸਾਲ ਹੈ। ਪੰਜ ਸਾਲ ਬਾਅਦ ਤੁਸੀਂ ਆਪਣੀ ਪੂਰੀ ਰਕਮ ਵਾਪਸ ਲੈ ਸਕਦੇ ਹੋ। ਕੌਣ ਖੋਲ੍ਹ ਸਕਦਾ ਹੈ ਖਾਤਾ? ਭਾਰਤੀ ਨਾਗਰਿਕ ਹੋਵੇ, ਅਠਾਰਾਂ ਸਾਲ ਤੋਂ ਉੱਪਰ ਉਮਰ ਹੋਵੇ। ਮਾਈਨਰ ਦੇ ਨਾਮ ਤੇ ਵੀ ਤੁਸੀਂ ਦਸ ਸਾਲ ਤੋਂ ਉੱਪਰ ਬੱਚੇ ਦਾ ਵੀ ਖਾਤਾ ਜਿਹੜਾ ਖੁਲਵਾ ਸਕਦੇ ਹੋ। ਇਹ ਸਕੀਮ ਐਨ ਆਰ ਆਈ ਵਿਦੇਸ਼ੀ ਨਾਗਰਿਕਾਂ ਲਈ ਲਾਗੂ ਨਹੀਂ ਹੈ। ਨਿਵੇਸ਼ ਸੀਮਾ ਜਿਹੜੀ, ਸਿੰਗਲ ਅਕਾਊਂਟ ਦੇ ਵਿੱਚ ਘੱਟ ਤੋਂ ਘੱਟ ਤੁਸੀਂ ਪੰਦਰਾਂ ਸੌ ਤੇ ਵੱਧ ਤੋਂ ਵੱਧ ਸਾਢੇ ਚਾਰ ਲੱਖ ਰੁਪਇਆ ਜਮ੍ਹਾਂ ਕਰਾ ਸਕਦੇ ਹੋ। ਜੁਆਇੰਟ ਅਕਾਊਂਟ ਦੇ ਵਿੱਚ ਵੱਧ ਤੋਂ ਵੱਧ ਨੌਂ ਲੱਖ ਰੁਪਇਆ ਜਮ੍ਹਾਂ ਕਰਾ ਸਕਦੇ ਹੋ। ਮਾਈਨਰ ਅਕਾਊਂਟ ਜੇ ਬੱਚੇ ਦਾ ਖਾਤਾ ਖੁਲਵਾਉਂਦੇ ਹੋ ਤਾਂ ਵੱਧ ਤੋਂ ਵੱਧ ਤਿੰਨ ਲੱਖ ਜਮ੍ਹਾਂ ਕਰ ਸਕਦੇ ਹੋ। ਮੁੱਖ ਫਾਇਦੇ ਕੀ ਨੇ? ਸਰਕਾਰੀ ਗਰੰਟੀ ਮਿਲਦੀ ਹੈ, ਹਰ ਮਹੀਨੇ ਪੱਕੀ ਆਮਦਨ ਮਿਲਦੀ ਹੈ, ਘੱਟ ਇਹਦੇ ਵਿੱਚ ਜੋਖਮ ਲੱਗਦਾ ਹੈ, ਪੰਜ ਸਾਲ ਦਾ ਲੌਕ ਇਨ ਪੀਰੀਅਡ ਹੈ, ਜੁਆਇੰਟ ਅਕਾਊਂਟ ਦੀ ਸੁਵਿਧਾ ਤੁਹਾਨੂੰ ਮਿਲਦੀ ਹੈ, ਸਾਰਾ ਪੈਸਾ ਪੋਸਟ ਆਫਿਸ ਤੋਂ ਸਿੱਧਾ ਤੁਹਾਨੂੰ ਪ੍ਰਾਪਤ ਹੁੰਦਾ ਹੈ। ਟੈਕਸ ਬਾਰੇ ਸੱਚ ਗੱਲ ਜਿਹੜੀ ਹੈ, ਇਸ ਸਕੀਮ ਤੇ ਟੀ ਡੀ ਐਸ ਨਹੀਂ ਕੱਟਿਆ ਜਾਂਦਾ, ਪਰ ਜੋ ਵਿਆਜ ਮਿਲਦਾ ਉਹ ਤੁਹਾਡੀ ਕੁੱਲ ਆਮਦਨ ਦੇ ਵਿੱਚ ਜੋੜਿਆ ਜਾ ਸਕਦਾ ਹੈ। ਕੋਈ ਖਾਸ ਟੈਕਸ ਛੂਟ ਨਹੀਂ ਮਿਲਦੀ। ਖਾਤਾ ਕਿਵੇਂ ਖੋਲ੍ਹਣਾ ਹੈ? ਸਭ ਤੋਂ ਪਹਿਲਾਂ ਪੋਸਟ ਆਫਿਸ ਦੇ ਵਿੱਚ ਜਾਣਾ ਹੈ ਤੁਸੀਂ, ਉੱਥੇ ਕਹਿਣਾ ਹੈ ਪੋਸਟ ਆਫਿਸ ਸੇਵਿੰਗ ਅਕਾਊਂਟ ਖੋਲ੍ਹਣਾ ਅਸੀਂ, P O I M S scheme ਦਾ ਨਾਂ ਹੈ, ਦਾ ਫਾਰਮ ਭਰਨਾ ਹੈ। ਆਧਾਰ ਕਾਰਡ ਲੱਗੇਗਾ, ਵੋਟਰ I D ਲੱਗੇਗੀ, ਪਾਸਪੋਰਟ 'ਚ I D proof ਲੱਗੇਗਾ, ਐਡਰੈਸ ਪ੍ਰੂਫ ਲੱਗੇਗਾ, ਪਾਸਪੋਰਟ ਸਾਈਜ਼ ਫੋਟੋ ਲੱਗੇਗੀ। ਜੇਕਰ ਬੱਚੇ ਦਾ ਖਾਤਾ ਖੁਲਵਾਉਣਾ ਤੁਹਾਨੂੰ ਤਾਂ ਤੁਸੀਂ ਜਨਮ ਸਰਟੀਫਿਕੇਟ, ਆਧਾਰ ਕਾਰਡ ਬੱਚੇ ਦਾ ਲਿਜਾ ਸਕਦੇ ਹੋ। ਘੱਟ ਤੋਂ ਘੱਟ ਪੰਦਰਾਂ ਸੌ ਰੁਪਏ ਜਮ੍ਹਾਂ ਕਰਨਾ ਹੋਏਗਾ। ਸੀਨੀਅਰ ਸਿਟੀਜ਼ਨ ਲਈ ਕਿੰਨਾ ਫਾਇਦੇਮੰਦ ਹੈ? ਰਿਟਾਇਰਮੈਂਟ ਤੋਂ ਬਾਅਦ ਜੇ ਤੁਹਾਨੂੰ ਹਰ ਮਹੀਨੇ ਫਿਕਸ ਆਮਦਨ ਚਾਹੀਦੀ ਹੈ ਤੇ ਸਕੀਮ ਬਿਹਤਰੀਨ ਹੈ। ਬੈਂਕ ਐਫ ਡੀ ਨਾਲ ਤੁਲਨਾ ਕਰੀਏ ਤਾਂ ਕਈ ਵਾਰ ਇਹ ਵਧੀਆ ਰਿਟਰਨ ਵੀ ਦੇ ਸਕਦੀ ਹੈ। ਕਿੰਨਾ ਨਿਵੇਸ਼ ਕਰਨ ਤੇ ਕਿੰਨੀ ਆਮਦਨ ਮਿਲ ਸਕਦੀ ਹੈ, ਦੱਸਦੇ ਹਾਂ ਤੁਹਾਨੂੰ। ਇੱਕ ਲੱਖ ਜੇਕਰ ਤੁਸੀਂ ਜਮ੍ਹਾਂ ਕਰਦੇ ਹੋ ਤਾਂ ਲਗਭਗ ਪੰਜ ਸੌ ਪੰਜਾਹ ਰੁਪਏ ਵਿਆਜ ਤੁਹਾਨੂੰ ਹਰ ਮਹੀਨੇ ਮਿਲਦਾ ਹੈ। ਤਿੰਨ ਲੱਖ ਰੁਪਏ ਜਮ੍ਹਾਂ ਕਰਦੇ ਹੋ ਤਾਂ ਲਗਭਗ ਸੋਲਾਂ ਸੌ ਪੰਜਾਹ ਰੁਪਏ ਮਹੀਨਾ ਵਿਆਜ ਤੁਹਾਨੂੰ ਮਿਲਦਾ ਹੈ ਤੇ ਪੰਜ ਲੱਖ ਰੁਪਏ ਜਮ੍ਹਾਂ ਜੇਕਰ ਤੁਸੀਂ ਕਰਦੇ ਹੋ ਤਾਂ ਸਤਾਈ ਸੌ ਪੰਜਾਹ ਰੁਪਏ ਮਹੀਨਾ ਤੁਹਾਨੂੰ ਮਿਲਦਾ ਹੈ। ਨੌਂ ਲੱਖ ਰੁਪਏ ਜੇ ਜੁਆਇੰਟ ਅਕਾਊਂਟ ਦੇ ਵਿੱਚ ਖਾਤੇ 'ਚ ਜਮ੍ਹਾਂ ਕਰਦੇ ਹੋ ਤਾਂ ਉਣੰਜਾ ਸੌ ਪੰਜਾਹ ਰੁਪਏ ਤੱਕ ਮਹੀਨਾ ਮਿਲਦਾ ਹੈ। ਕਿਸ ਲਈ ਬਿਹਤਰ ਹੈ? ਜੇ ਲੋਕ ਰਿਸਕ ਨਹੀਂ ਲੈਣਾ ਚਾਹੁੰਦੇ, ਜਿਨ੍ਹਾਂ ਨੂੰ ਹਰ ਮਹੀਨੇ ਫਿਕਸ ਆਮਦਨ ਚਾਹੀਦੀ ਹੈ, ਸੀਨੀਅਰ ਸਿਟੀਜ਼ਨ ਹੋਣ, ਘਰੇਲੂ ਮਹਿਲਾਵਾਂ ਇਹ ਸੁਵਿਧਾ ਲੈ ਸਕਦੀਆਂ ਨੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੈਸਾ ਸੁਰੱਖਿਅਤ ਰਹੇ ਤੇ ਹਰ ਮਹੀਨੇ ਪੱਕੀ ਕਮਾਈ ਆਵੇ ਤਾਂ post office M I S ਇੱਕ ਵਧੀਆ ਵਿਕਲਪ ਹੋ ਸਕਦੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।